ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ dinesh Suri. ਸਾਥੀਓ, ਇਸ ਵੇਲੇ ਦੀ ਇੱਕ ਹੋਰ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਤੇ ਕਹਿ ਦਈਏ ਅੱਜ ਦੇ ਦਿਨ ਦੀ, ਸਾਲ ਦੇ ਪਹਿਲੇ ਦਿਨ ਦੀ ਸ਼ੁਰੂਆਤ ਹੈ ਤੇ ਦੂਜੀ ਪੋਜ਼ਿਟਿਵ ਖਬਰ ਹੈ। ਦੱਸ ਦਈਏ, ਕਾਨੂੰਨ ਨੇ ਬਦਮਾਸ਼ਾਂ ਖਿਲਾਫ, police ਪ੍ਰਸ਼ਾਸਨ ਨੇ ਬਦਮਾਸ਼ਾਂ ਖਿਲਾਫ, ਲੁੱਟਾਂ ਖੋਹਾਂ ਕਰਨ ਵਾਲੇ ਦੋ ਵਿਅਕਤੀਆਂ ਖਿਲਾਫ ਕਾਰਵਾਈ ਕੀਤੀ ਹੈ ਔਰ ਜਿਸ ਤੋਂ ਇਹ ਗੱਲ ਸਪਸ਼ਟ ਹੁੰਦੀ ਹੈ ਕਿ ਅਪਰਾਧੀਆਂ ਨੂੰ ਜਿਹੜਾ ਪ੍ਰਸ਼ਾਸਨ ਉਹ ਬਿਲਕੁਲ ਵੀ ਬਖਸ਼ਣ ਦੇ ਮੂਡ ਵਿੱਚ ਨਹੀਂ ਹੈ ਤੇ ਅਪਰਾਧ ਪੈਰ ਨਾ ਪਸਾਰੇ, ਇਸ ਲਈ ਪ੍ਰਸ਼ਾਸਨ ਜਿਹੜਾ ਆ ਸਤਰਕ ਹੋ ਕੇ ਕੰਮ ਕਰ ਰਿਹਾ। ਦੱਸ ਦਈਏ, ਦੋ ਜਿਹੜੇ ਨੌਜਵਾਨ ਆ, ਨੌਜਵਾਨ ਤਾਂ ਕੀ ਕਹਿਣਾ ਇਹਨਾਂ ਨੂੰ, ਜਿਹੜੇ ਬਦਮਾਸ਼ ਆ, ਲੁੱਟਾਂ ਖੋਹਾਂ ਕਰਨ ਵਾਲੇ, ਜਿਹੜੇ ਫੋਨ ਖੋਹਦੇ ਸੀ ਜਾਂ ਹਥਿਆਰ ਦਿਖਾ ਕੇ ਲੋਕਾਂ ਨੂੰ ਲੁੱਟਦੇ ਸੀਗੇ ਔਰ ਤਿੰਨ ਤਰੀਕ ਨੂੰ ਸਕੂਲੀ ਬੱਚੇ, ਤਿੰਨ ਸਕੂਲੀ ਬੱਚਿਆਂ ਤੋਂ ਇਹਨਾਂ ਨੇ ਫੋਨ ਖੋਹ ਲਏ ਸੀ। ਇਹ ਖਬਰ ਸਾਡੇ ਚੈਨਲ ਤੇ ਪ੍ਰਮੁੱਖਤਾ ਨਾਲ ਚਲਾਈ ਗਈ ਸੀਗੀ ਔਰ police ਨੇ ਇਹਨਾਂ ਲੁੱਟਾਂ ਖੋਹਾਂ ਕਰਨ ਵਾਲੇ ਵਿਅਕਤੀਆਂ ਦਾ ਪਿੱਛਾ ਨਹੀਂ ਛੱਡਿਆ। ਐਸਐਚਓ ਰਵਨੀਤ ਸਿੰਘ ਅਤੇ ਉਹਨਾਂ ਦੀ ਟੀਮ ਨੇ ਇਹਨਾਂ ਨੂੰ ਦਬੋਚ ਲਿਆ ਔਰ ਇਹਨਾਂ ਕੋਲੋਂ ਜਿਹੜੇ ਫੋਨ ਆ ਉਹ ਵੀ ਬਰਾਮਦ ਕਰ ਲਏ ਗਏ ਆ, ਤਾਂ police ਦੀ ਸ਼ਲਾਘਾ ਬਣਦੀ ਹੈ। ਹਾਲਾਂਕਿ ਕ੍ਰਾਈਮ ਜਿਹੜਾ ਆ ਉਹ ਵੱਧ ਰਿਹਾ ਹੈ। ਵੱਧ ਕਿਉਂ ਰਿਹਾ? ਕਿਉਂਕਿ ਉਹਦੇ ਪਿੱਛੇ ਅਸੀਂ ਸਮਝ ਸਕਦੇ ਕਿ ਨਸ਼ਾ ਜਿਹੜਾ ਆਪਣੇ ਪੈਰ ਪਸਾਰ ਚੁੱਕਾ। ਪਿਛਲੇ ਦਸ ਪੰਦਰਾਂ ਸਾਲਾਂ ਤੋਂ ਇਹ ਗੱਲਾਂ ਸੁਣਦੇ ਆ ਰਹੇ ਹਾਂ ਕਿ ਨਸ਼ਾ ਜਿਹੜਾ ਉਹ ਫੈਲ ਰਿਹਾ, ਬਦਮਾਸ਼ੀ ਦੇ ਜਿਹੜੇ ਕਣ ਆ ਉਹ ਗਾਣੇ ਗੁਣੇ ਸੁਣ ਕੇ ਨੌਜਵਾਨਾਂ 'ਚ ਆ ਜਾਂਦੇ। ਵੈਸੇ ਵੀ ਨਸ਼ਾ ਕਰਕੇ ਇਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਕਈ ਵੇਲੇ ਹਥਿਆਰ ਆਪਣੇ ਮਾਪਿਓ ਤੇ ਹੀ ਚੱਕ ਲੈਂਦੇ, ਪਰ police ਦੀ ਕਾਰਵਾਈ ਜਿਹੜੀ ਉਹ ਸ਼ਲਾਘਾਯੋਗ ਹੈ। ਸਕੂਲ ਦੇ ਬੱਚਿਆਂ ਨੂੰ ਡਰਾਉਣ ਵਾਲੇ, ਡਰਾ ਕੇ ਉਹਨਾਂ ਤੋਂ ਫੋਨ ਖੋਹਣ ਵਾਲੇ ਜਿਹੜੇ ਇਹ ਦੋ ਗੁੰਡੇ ਆ, ਦੋ ਬਦਮਾਸ਼ ਆ, police ਨੇ ਇਹਨਾਂ ਨੂੰ ਦਬੋਚ ਲਿਆ ਔਰ ਹੁਣ ਪੁੱਛਗਿੱਛ ਚੱਲ ਰਹੀ ਹੈ। police ਇਹ ਵੀ ਪਤਾ ਕਰੇਗੀ ਕਿ ਹੋਰ ਕਿੰਨੇ ਮਾਮਲਿਆਂ ਵਿੱਚ, ਮਤਲਬ ਹੋਰ ਕਿੰਨੀਆਂ ਵਾਰਦਾਤਾਂ ਨੂੰ ਇਹ ਅੰਜਾਮ ਦੇ ਚੁੱਕੇ। ਲੇਕਿਨ ਐਸਐਚਓ ਰਵਨੀਤ ਸਿੰਘ ਅਤੇ ਉਹਨਾਂ ਦੀ ਪੂਰੀ ਟੀਮ ਦੀ ਸ਼ਲਾਘਾ ਬਣਦੀ ਹੈ। ਇੱਕ ਵਾਰ ਸੁਣਾਉਂਦੇ ਆ ਜਾਂ ਸਾਡੇ ਨਾਲ ਐਸਐਚਓ ਰਵਨੀਤ ਸਿੰਘ ਉਹਨਾਂ ਨੇ ਗੱਲਬਾਤ ਕੀਤੀ, ਉਹਨਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ।
ਜੈ ਹਿੰਦ। ਮਾਨਯੋਗ ਐਸਐਸਪੀ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚਲਾਈ ਗਈ ਮਾੜੇ ਅਨਸਰਾਂ ਖਿਲਾਫ ਮੁਹਿੰਮ ਤਹਿਤ ਥਾਣਾ ਸਦਰ ਸ਼ਹਿਰ Nawanshahr ਦੀ police ਵੱਲੋਂ ਦੋ ਅਜਿਹੇ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਜੋ ਲੁੱਟਾਂ ਖੋਹਾਂ ਦੀ ਕਈ ਵਾਰਦਾਤਾਂ ਵਿੱਚ ਸ਼ਾਮਲ ਸਨ। ਇਹਨਾਂ ਵਿਅਕਤੀਆਂ ਵੱਲੋਂ ਮਿਤੀ ਤਿੰਨ ਬਾਰਾਂ ਦੋ ਹਜ਼ਾਰ ਪੱਚੀ ਨੂੰ ਦੁਪਹਿਰ ਵੇਲੇ ਤਿੰਨ ਸਕੂਲੀ ਬੱਚਿਆਂ ਕੋਲੋਂ ਤੇ ਮੋਬਾਈਲ ਫੋਨ ਖੋਹੇ ਗਏ ਸਨ। ਮੁਕੱਦਮਾ ਦਰਜ ਰਜਿਸਟਰ ਕਰਕੇ ਇਹਨਾਂ ਵਿਅਕਤੀਆਂ ਵੱਲੋਂ ਮੋਬਾਈਲ ਫੋਨ ਬਰਾਮਦ ਕਰ ਲਿੱਤੇ ਗਏ ਹਨ ਅਤੇ ਇਹਨਾਂ ਤੋਂ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਜੈ ਹਿੰਦ। ਮਾਨਯੋਗ ਐਸਐਸਪੀ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚਲਾਈ ਗਈ ਮਾੜੇ ਅਨਸਰਾਂ ਖਿਲਾਫ ਮੁਹਿੰਮ ਤਹਿਤ ਥਾਣਾ ਸਦਰ ਸ਼ਹਿਰ Nawanshahr ਦੀ police ਵੱਲੋਂ ਦੋ ਅਜਿਹੇ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਜੋ ਲੁੱਟਾਂ ਖੋਹਾਂ ਦੀ ਕਈ ਵਾਰਦਾਤਾਂ ਵਿੱਚ ਸ਼ਾਮਲ ਸਨ। ਇਹਨਾਂ ਵਿਅਕਤੀਆਂ ਵੱਲੋਂ ਮਿਤੀ ਤਿੰਨ ਬਾਰਾਂ ਦੋ ਹਜ਼ਾਰ ਪੱਚੀ ਨੂੰ ਦੁਪਹਿਰ ਵੇਲੇ ਤਿੰਨ ਸਕੂਲੀ ਬੱਚਿਆਂ ਕੋਲੋਂ ਤੇ ਮੋਬਾਈਲ ਫੋਨ ਖੋਹੇ ਗਏ ਸਨ। ਮੁਕੱਦਮਾ ਦਰਜ ਰਜਿਸਟਰ ਕਰਕੇ ਇਹਨਾਂ ਵਿਅਕਤੀਆਂ ਵੱਲੋਂ ਮੋਬਾਈਲ ਫੋਨ ਬਰਾਮਦ ਕਰ ਲਿੱਤੇ ਗਏ ਹਨ ਅਤੇ ਇਹਨਾਂ ਤੋਂ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।